ਮੈਨੂੰ ਸਬਰ ਨਹੀਂ ਆਉਂਦਾ।
ਸਾਨੂੰ ਕੀ ਪਤਾ ਭਾਈ, ਅਸੀਂ ਤਾਂ ਰੋਜ਼ ਉਡੀਕ ਲੈਂਦੇ ਸੀ ਬੱਚਾ ਆਉਣਾ, ਕੋਈ ਸੁਨੇਹਾ ਆਊਗਾ, ਸੁਨੇਹਾ ਆਊਗਾ, ਸਾਨੂੰ ਕੋਈ ਪਤਾ ਨਹੀਂ ਹੈਗਾ। ਅਸੀਂ ਤਾਂ ਤੜਕੇ ਸਾਨੂੰ ਤਾਂ ਮੁੱਕੀ ਦਾ ਪਤਾ ਲੱਗਿਆ, ਰੋਜ਼ ਪੁੱਛ ਲੈਂਦੇ ਸੀ ਫੋਨ ਤੇ, ਠੀਕ ਠਾਕ ਆ ਭੂਆ, ਠੀਕ ਆ।
ਪਹਿਲਾਂ ਠੀਕ ਠਾਕ ਸੀ ਬਿਲਕੁਲ?
ਠੀਕ ਠਾਕ।
ਇਹ ਅੱਜ ਇੱਕਦਮ ਅਚਾਨਕ ਹੋਇਆ?
ਅਚਾਨਕ ਹੀ, ਸਾਨੂੰ ਤਾਂ ਅਚਾਨਕ ਦਾ ਹੀ ਪਤਾ ਲੱਗਿਆ ਭਾਈ।
ਕੀ ਨਾਮ ਤੇਰੇ ਵੀਰੇ ਦਾ?
ਅਲੀ ਮੁਹੰਮਦ।
ਅਲੀ ਮੁਹੰਮਦ ਨਾਂ ਆ ਤੇਰੇ ਵੀਰੇ ਦਾ? ਅੱਛਾ, ਉੱਥੇ ਸੁੱਤਾ ਪਿਆ। ਤੂੰ ਵੱਡਾ ਹੋ ਕੇ ਕੀ ਬਣਨਾ?
ਅਲੀ ਮੁਹੰਮਦ ਨਾ ਸੁੱਤਾ ਪਿਆ, ਮੈਂ ਵੱਡਾ ਬਣ ਕੇ ਨਾ ਫੌਜੀ ਬਣੂੰਗਾ।
ਫੌਜੀ ਬਣੇਗਾ? ਓ, ਵੈਰੀ ਗੁੱਡ, ਵੈਰੀ ਗੁੱਡ। Ahmedgarh ਸ਼ਹਿਰ ਵਿੱਚ ਅੱਜ ਇੱਕ ਬਹੁਤ ਹੀ ਦੁਖਦਾਈ ਘਟਨਾ ਵਾਪਰੀ, ਜਿਸ ਨੇ ਪੂਰੇ ਇਲਾਕੇ ਨੂੰ ਗਮਗੀਨ ਕਰ ਦਿੱਤਾ। ਬਾਬਾ ਵਿਸ਼ਵਕਰਮਾ ਮੰਦਿਰ ਦੇ ਨੇੜੇ ਵਾਰਡ ਨੰਬਰ 8 ਦੀ ਰਹਿਣ ਵਾਲੀ ਨਜੀਰਾ ਬੀਬੀ, ਜੋ ਕਿ ਆਸ਼ਾ ਵਰਕਰ ਦੇ ਤੌਰ ਤੇ ਸੇਵਾ ਨਿਭਾ ਰਹੀ ਸੀ, ਆਪਣੇ ਨਵਜਾਤ ਬੱਚੇ ਸਮੇਤ ਜੀਵਨ ਗੁਆ ਬੈਠੀ। ਜਾਣਕਾਰੀ ਮੁਤਾਬਕ ਜਦੋਂ ਉਸ ਦਾ ਡਿਲੀਵਰੀ ਟਾਈਮ ਆਇਆ ਤਾਂ ਬਿਲਕੁਲ ਉਹ ਠੀਕ ਠਾਕ ਸੀ। ਉਹ ਮੋਟਰਸਾਈਕਲ ਤੇ ਬੈਠ ਕੇ ਸ਼ਹਿਰ ਦੇ ਸਿਵਲ ਹਸਪੀਟਲ ਗਈ। ਉੱਥੇ ਜਾ ਕੇ ਅਚਾਨਕ ਉਸ ਦਾ ਬੀਪੀ ਇੱਕਦਮ ਘਟ ਗਿਆ, ਜਿਸ ਕਾਰਨ ਉਸ ਦੀ ਸਿਹਤ ਬਹੁਤ ਖਰਾਬ ਹੋ ਗਈ, ਜਿਸ ਕਾਰਨ ਉਸ ਨੂੰ ਤੁਰੰਤ ਅਹਿਮਦਗੜ੍ਹ ਦੇ ਵੱਖ-ਵੱਖ ਹਸਪਤਾਲਾਂ ਵਿੱਚ ਲਿਜਾਇਆ ਗਿਆ, ਪਰੰਤੂ ਸਥਾਨਕ ਡਾਕਟਰਾਂ ਵੱਲੋਂ ਉਸ ਦੀ ਹਾਲਤ ਸੀਰੀਅਸ ਕਰਾਰ ਦਿੱਤੀ ਗਈ ਅਤੇ ਇਸ ਲੁਧਿਆਣਾ ਲਿਜਾਣ ਦੀ ਸਲਾਹ ਦਿੱਤੀ ਗਈ। ਲੁਧਿਆਣਾ ਪਹੁੰਚਣ ਤੇ ਡਾਕਟਰਾਂ ਦੀਆਂ ਕੋਸ਼ਿਸ਼ਾਂ ਦੇ ਬਾਵਜੂਦ ਵੀ ਮਾਂ ਤੇ ਬੱਚੇ ਨੂੰ ਬਚਾਇਆ ਨਾ ਜਾ ਸਕਿਆ। ਇਸ ਘਟਨਾ ਨੇ ਨਾ ਸਿਰਫ ਉਸ ਦੇ ਪਰਿਵਾਰ ਨੂੰ, ਸਗੋਂ ਪੂਰੀ ਆਸ਼ਾ ਵਰਕਰ ਸੰਗਠਨ ਨੂੰ ਵੀ ਹਿਲਾ ਕੇ ਰੱਖ ਦਿੱਤਾ। ਉਹ ਬੀਬੀ ਬਹੁਤ ਗਰੀਬ ਪਰਿਵਾਰ ਨਾਲ ਸੰਬੰਧਿਤ ਸੀ ਅਤੇ ਆਪਣੇ ਪਿੱਛੇ ਸਿਰਫ 4 ਸਾਲ ਦੀ ਬੇਟੀ ਅਤੇ ਪਤੀ ਨੂੰ ਰੋਂਦਾ ਬਿਲਖਦਾ ਛੱਡ ਗਈ ਹੈ। ਉਸ ਦੀ ਬਹੁਤ ਹੀ ਪਿਆਰੀ ਬੇਟੀ ਨੇ ਆਪਣੇ ਭਰਾ ਦਾ ਨਾਮ ਵੀ ਰੱਖ ਦਿੱਤਾ ਹੈ, ਅਲੀ ਮੁਹੰਮਦ ਉਸ ਵੱਲੋਂ ਨਾਮ ਦਿੱਤਾ ਗਿਆ ਹੈ। ਉਹ ਕਹਿ ਰਹੀ ਹੈ ਕਿ ਮੇਰਾ ਭਰਾ ਅਤੇ ਮੇਰੀ ਮੰਮੀ ਅੰਦਰ ਸੁੱਤੇ ਪਏ ਹਨ, ਪਰ ਅਫਸੋਸ ਉਸ ਅਬੋਲ ਨੂੰ ਕੀ ਪਤਾ ਕਿ ਹੁਣ ਉਹ ਕਦੇ ਵੀ ਉਹਨਾਂ ਨੂੰ ਨਹੀਂ ਮਿਲ ਸਕੇਗੀ। ਕੀ ਨਾਮ ਤੇਰੇ ਵੀਰੇ ਦਾ?
ਅਲੀ ਮੁਹੰਮਦ।
ਅਲੀ ਮੁਹੰਮਦ ਨਾਂ ਆ ਤੇਰੇ ਵੀਰੇ ਦਾ? ਅੱਛਾ, ਉੱਥੇ ਸੁੱਤਾ ਪਿਆ। ਤੂੰ ਵੱਡਾ ਹੋ ਕੇ ਕੀ ਬਣਨਾ?
ਅਲੀ ਮੁਹੰਮਦ ਨਾ ਸੁੱਤਾ ਪਿਆ, ਮੈਂ ਵੱਡਾ ਬਣ ਕੇ ਨਾ ਫੌਜੀ ਬਣੂੰਗਾ।
ਫੌਜੀ ਬਣੇਗਾ? ਓ, ਵੈਰੀ ਗੁੱਡ, ਵੈਰੀ ਗੁੱਡ।
ਮੰਮਾ ਵੀ ਸੁੱਤੀ ਪਈ ਆ, ਕਾਕਾ ਵੀ ਸੁੱਤਾ ਪਿਆ।
ਕਿੱਥੇ ਸੁੱਤਾ ਪਿਆ ਕਾਕਾ?
ਮੰਮਾ ਉੱਥੇ ਆ ਤੇਰੀ, ਅੰਦਰ ਆ?
ਹਾਂਜੀ।
ਤੇਰਾ ਕੀ ਨਾਂ ਆ?
My name is Hina.
ਓ, ਕਿਹੜੀ ਕਲਾਸ 'ਚ ਪੜ੍ਹਦੀ ਆ ਤੂੰ?
UKG ਚ।
UKG 'ਚ ਪੜ੍ਹਦੀ ਆ ਤੂੰ? ਇੰਗਲਿਸ਼ ਆਉਂਦੀ ਆ ਤੈਨੂੰ ਸਾਰੀ? ਓ ਵੈਰੀ ਗੁੱਡ। ABC ਸੁਣਾ ਤਾਂ।
A for apple, B for ball, C for cat, D for dog, E for elephant, F for fish, G for grape, H for hen, I for ice cream, J for joker, K for kite, L for lion, M for mango, N for nest, O for orange, P for parrot, Q for
ਜੀ।
ਇਹਨਾਂ ਨੇ ਕੱਪੜੇ ਆਪਦੇ ਨਹਾਉਂਦੀ ਨਹਾਉਂਦੀ ਨੇ ਧੋ ਲਏ।
ਅੱਛਾ, ਕੋਈ ਦਿੱਕਤ ਨਹੀਂ ਸੀ?
ਰੋਟੀ ਪਾਣੀ ਖਾ ਕੇ ਗਈ ਹੈਗੀ, ਕੋਈ ਉਹਨੂੰ ਕੋਈ
ਰੋਟੀ ਪਕਾਈ ਵੀ ਆ, ਖਾਧੀ ਵੀ ਆ।
ਅੱਛਾ।
ਮੈਂ ਕਹਿੰਦੀ ਜੇ ਮੈਂ ਬਣਾ ਦਾਂ।
ਹਾਂ।
ਕਹਿੰਦੀ ਤੇਥੋਂ ਖੜਿਆ ਨਹੀਂ ਜਾਂਦਾ ਗੋਡਿਆਂ ਨਾਲ, ਮੇਰਾ ਕੀ ਦੁਖਦਾ ਕੁਛ?
ਹਾਂਜੀ।
ਫੇਰ ਮੈਂ ਕਿਹਾ ਹੁਣ ਤੇਰਾ ਕੀ ਦੁਖਦਾ?
ਹਾਂ।
ਕਹਿੰਦੀ ਮੈਨੂੰ 12 ਵਜੇ ਦਾ ਅੰਮੀ ਉਹਨਾਂ ਨੇ ਗੋਲੀ ਦਿੱਤੀ ਨਰਸ ਨੇ। ਹੁਣ ਮੈਂ ਕਿਹਾ ਗੋਲੀ ਨਾਲ ਕਿਵੇਂ? ਕਹਿੰਦੀ 10 ਵਜੇ ਉੱਠਣ ਲੱਗੇ ਨੇ। ਮੈਂ ਕਿਹਾ ਵਗ ਜਾਓ ਹੁਣ, ਹੁਣੇ ਵਗ ਜਾਓ ਮੈਂ ਕਿਹਾ।
ਬਸ ਬਿਲਕੁਲ ਠੀਕ ਠਾਕ ਗਏ ਨੇ ਤੁਰ ਕੇ ਆਪ?
ਮੋਟਰਸਾਈਕਲ ਤੇ, ਗੱਡੀ 'ਚ ਵੀ ਨਹੀਂ ਪੁੱਤ ਗਈ।
ਅੱਛਾ ਜੀ।
ਗੱਡੀ ਇਹਦੀ ਖਾਤਰ ਲਈ ਅਸੀਂ।
ਓਹੋ, ਅੱਛਾ।
ਹਾਂ।
ਉੱਥੇ ਜਾ ਕੇ ਇੱਕਦਮ ਤਬੀਅਤ ਡਾਊਨ ਹੋ ਗਈ?
ਪਤਾ ਨਹੀਂ, ਮੈਨੂੰ ਤਾਂ ਨਾਲ ਹੀ ਲਗਾਏ, ਇਹਨੂੰ ਮਾਂ ਨੂੰ ਨਹੀਂ ਫੋਨ ਕਰਿਆ ਕਹਿੰਦੇ।
ਇਹ ਨਾਲ ਸੀ ਇਹ ਫੌਜੀ ਸਾਹਿਬ?
ਇਹ ਤਾਂ ਨਾਲ ਹੀ ਸੀ ਵਿਚਾਰਾ, ਨਾਲ ਹੀ ਭਾਈ ਸੀ ਇਹਦੇ।
ਕਿੱਦਾਂ ਹੋ ਗਿਆ ਜੀ ਫਿਰ ਇਹ ਇੱਕਦਮ ਅਚਾਨਕ ਕੀ?
ਡਿਲੀਵਰੀ ਟਾਈਮ ਸੀਗਾ ਜੀ ਉਹਨਾਂ ਦਾ।
ਹਾਂ।
ਜ਼ਿਆਦਾ BP down ਹੋ ਗਿਆ, ਉੱਠੇ ਹੀ ਨਹੀਂ।
BP down ਹੋ ਗਿਆ ਬਸ।
BP down ਕਰਕੇ ਫਿਰ
ਜਦੋਂ ਹਸਪੀਟਲ
ਦੋ ਤਿੰਨ ਐਡਮਿਟ ਕਰਿਆ ਉਹਨਾਂ ਨੇ ਹਸਪੀਟਲ ਦੇ ਵਿੱਚ, ਉੱਠੇ ਹੀ ਨਹੀਂ।
ਸਾਰੇ ਫਿਰ ਗਏ, ਰਾਜ ਦੇ ਵੀ ਫਿਰ ਗਏ, ਹਿੰਦ ਦੇ ਵੀ, ਮੱਖਣ ਦੇ ਵੀ ਲੈ ਗਏ, ਫਿਰ DMC ਚ ਵੀ ਲੈ ਗਏ। ਮੈਨੂੰ ਉਧਰ ਲਕੋ ਗਏ ਕੁੜੀ ਫੜਾ ਕੇ। ਮੈਨੂੰ ਤਾਂ ਤੜਕੇ ਉਹ ਲੈ ਕੇ ਆਏ ਨੇ ਜਦ ਇੱਧਰ।
ਚੱਕਿਆ ਜਾਣਾ ਸੀ ਧੀ ਮੇਰੀ।
BP ਫਿਰ ਮੁੜ ਕੇ ਉੱਠਿਆ ਹੀ ਨਹੀਂ ਦੁਬਾਰਾ?
ਉਹ ਨਹੀਂ ਉੱਠਿਆ।
ਸਾਰੇ ਹਸਪਤਾਲਾਂ 'ਚ ਲੈ ਕੇ ਗਏ ਤੁਸੀਂ?
ਹਾਂ, DMC ਚ ਵੀ ਲੈ
ਆਪਰੇਟ ਕਰਤਾ DMC ਵਾਲਿਆਂ ਨੇ।
ਜੀ, ਆਪਰੇਟ ਕਰਤਾ ਸੀ ਉਹਨਾਂ ਨੇ?
ਆਪਰੇਟ ਕਰਕੇ ਬੱਚਾ ਚੱਕ ਲਿਆ।
ਅੱਛਾ, ਅੱਛਾ, ਅੱਛਾ। ਬੱਚਾ ਫਿਰ ਡੈਥ ਹੀ ਨਿਕਲੇ ਬੱਚੇ ਦੀ?
ਬੱਚੇ ਦੀ ਬਾਅਦ ਚੋਂ ਡੈਥ ਹੋਈ ਆ ਸਾਰਾ।
ਅੱਛਾ, ਪਹਿਲਾਂ ਬੋਲ ਇੱਕਦਮ ਹੋਈ, ਸਾਹ ਸੀਗੇ ਉਹਦੇ 'ਚ? ਅੱਛਾ, ਓਕੇ। ਹਾਂਜੀ ਮੈਡਮ, ਸਤਿ ਸ੍ਰੀ ਅਕਾਲ। Ahmedgarh News ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਜਿਹੜੀ ਘਟਨਾ ਵਾਪਰੀ ਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ? ਕੀ ਘਟਨਾ ਵਾਪਰੀ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਜੀਤ ਕੌਰ ਖਾਲਸਾ ਲਸੋਈ, ਜ਼ਿਲ੍ਹਾ ਪ੍ਰਧਾਨ ਮਲੇਰਕੋਟਲਾ। ਜਿਹੜੀ ਸਾਡੀ ਆਸ਼ਾ ਵਰਕਰ ਨਜੀਰਾ ਸੀ, ਜੇ ਆਸ਼ਾ ਵਰਕਰ ਦੀ ਸੇਵਾ ਨਿਭਾ ਰਹੇ ਸੀ, ਇਹਦੀ ਛੋਟੀ ਬੱਚੀ 5 ਸਾਲ ਦੀ ਹੈ ਤੇ ਇਹ ਪ੍ਰੈਗਨੈਂਟ ਸੀ। ਇਹਨੂੰ ਅਹਿਮ ਟਾਈਮ ਤੇ ਸਰਕਾਰੀ ਹਸਪੀਟਲ ਅਹਿਮਦਗੜ੍ਹ ਹਸਪੀਟਲ ਵਿੱਚ ਲਿਜਾਇਆ ਗਿਆ। ਉੱਥੇ ਉਹਨਾਂ ਦੀ ਕੇਅਰ ਕੋਈ ਨਹੀਂ ਹੋਈ ਹੈਗੀ, ਕੋਈ ਉਹਨਾਂ ਨੂੰ ਸਟਾਫ ਨੂੰ ਮਤਲਬ ਪੂਰਾ ਇਹਨੂੰ ਸੁਵਿਧਾ ਨਹੀਂ ਮਿਲੀ ਹੈਗੀ। ਇਹਨਾਂ ਨੂੰ ਰੈਫਰ ਕੀਤਾ ਗਿਆ ਵੀ ਪ੍ਰਾਈਵੇਟ ਹਸਪੀਟਲ ਲੈ ਜਾਓ ਕਿਤੇ। ਇਹ ਪ੍ਰਾਈਵੇਟ ਹਸਪੀਟਲ ਲੈ ਕੇ ਗਏ, ਉੱਥੇ ਨਹੀਂ ਸਕੈਨਾਂ ਸਕੂਨਾਂ ਵੀ ਕਰਵਾਈਆਂ। ਫਿਰ ਇਹ ਹਿੰਦ ਹਸਪੀਟਲ ਲੈ ਕੇ ਆਏ, ਉਹ ਵੀ ਪ੍ਰਾਈਵੇਟ ਹਸਪੀਟਲ ਸੀ। ਉੱਥੇ ਉਹਨਾਂ ਨੇ ਵੀ ਕਹਿਤਾ ਵੀ ਇਹਨਾਂ ਨੂੰ ਇੱਥੋਂ ਅੱਗੇ ਲੈ ਕੇ ਜਾਓ, DMC ਪਹੁੰਚਾਤਾ ਜੀ। ਉਹਨਾਂ ਨੂੰ ਕੋਈ ਹੈਲਥ ਮਤਲਬ ਕੇਅਰ ਮਿਲੀ ਹੋਈ ਨਹੀਂ ਹੈਗੀ, ਕਿਉਂਕਿ ਸਾਡੀ ਜਿਹੜੀ ਵਰਕਰ ਸੀ, ਇਹ ਲੋਕਾਂ ਦੀ ਸਮਾਜ ਸੇਵਾ ਸੀ, ਸੇਵਾ ਕਰਦੀ ਸੀ, ਲੋਕਾਂ ਦੀ ਸੇਵਾ ਕਰਦੀ ਸੀ, ਪ੍ਰੈਗਨੈਂਟਾਂ ਦੇ ਖੁਦ ਧਿਆਨ ਰੱਖਦੀ ਸੀ। ਖੁਦ ਇਹਨਾਂ ਦੇ ਨਾਲ ਜੋ ਹਾਦਸਾ ਵਾਪਰਿਆ, ਸਾਡੇ ਕਿਸੇ ਵੀ ਕੁੜੀ ਨਾਲ ਇਸੇ ਤਰ੍ਹਾਂ ਹਾਦਸਾ ਵਾਪਰ ਸਕਦਾ। ਸਾਨੂੰ ਜਿਹੜੀ ਇਸ ਕੁੜੀ ਦਾ ਬਹੁਤ ਦੁੱਖ ਹੋਇਆ ਜੀ, ਕਿਉਂਕਿ ਸਾਡੇ ਬਰਾਬਰ ਦੀ ਬਾਂਹ ਤੀ ਜਿਹੜੀ ਇਹ ਟੁੱਟ ਚੁੱਕੀ ਹੈ, ਇਹ ਹੁਣ ਦੁਬਾਰਾ ਨਹੀਂ ਜੁੜਨੀ ਹੈਗੀ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਹੋਰਾਂ ਭੈਣਾਂ ਨਾਲ ਵੀ ਕਿਸੇ ਦੇ ਨਾਲ ਐਦਾਂ ਨਾ ਹੋਵੇ, ਸਾਡੀਆਂ ਭੈਣਾਂ ਨੂੰ ਸਰਕਾਰੀ ਹਸਪਤਾਲ ਦੇ ਪਹਿਲ ਦੇ ਆਧਾਰ ਤੇ ਸਾਰੀ ਸੇਵਾਵਾਂ ਮੁਹੱਈਆ ਕਰਵਾਈਆਂ ਜਾਣ। ਇਹਨਾਂ ਦੇ ਪਰਿਵਾਰ ਨੂੰ, ਇਹ ਗਰੀਬੀ ਰੇਖਾ ਦੇ ਵਿੱਚੋਂ ਜੂਝ ਰਿਹਾ ਜੀ, ਇਹਨਾਂ ਦੇ ਹਸਬੰਡ ਵੀ ਮਤਲਬ ਮਜ਼ਦੂਰੀ ਕਰ ਰਹੇ ਨੇ, ਗਰੀਬ ਪਰਿਵਾਰ ਆ। ਇਹਨਾਂ ਨੂੰ ਸਰਕਾਰ ਕੋਲ ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਜਿਹੜੀ ਬੇਟੀ ਹੈ ਜੀ, ਉਹਨਾਂ ਦੀ ਪੜ੍ਹਾਈ ਫ੍ਰੀ ਹੋਵੇ, ਬੇਟੀ ਨੂੰ ਜੋ ਵੀ ਖਾਣ ਪੀਣ ਸਾਰਾ ਇਹਨਾਂ ਨੂੰ ਫ੍ਰੀ ਹੋਵੇ ਤੇ ਇਹਨਾਂ ਦੇ ਪਰਿਵਾਰ ਨੇ ਹਸਬੰਡ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ ਜੀ।
ਹਾਂਜੀ ਭੈਣ ਜੀ, ਅੱਜ ਦੀ ਜਿਹੜੀ ਘਟਨਾ ਵਾਪਰੀ ਆ, ਜੋ ਤੁਹਾਡੀ ਵਰਕਰ ਸੀ, ਸਾਥੀ ਸੀ ਤੁਹਾਡੀ ਆਸ਼ਾ ਵਰਕਰ ਬੀਬੀ ਨਜੀਰਾ ਜੀ, ਕੀ ਕਹਿਣਾ ਹੈਗਾ ਤੁਹਾਡਾ, ਕਿਸ ਤਰ੍ਹਾਂ ਡੈਥ ਹੋਈ ਆ ਉਹਨਾਂ ਦੀ ਤੇ ਕੀ ਤੁਸੀਂ ਮੰਗ ਕਰਦੇ ਹੋ?
ਹਾਂਜੀ, ਮੈਂ ਮਲੇਰਕੋਟਲਾ ਜ਼ਿਲ੍ਹਾ ਸੀਨੀਅਰ ਪ੍ਰਧਾਨ ਭੋਲੀ। ਸਾਨੂੰ ਸਵੇਰੇ ਮੈਨੂੰ ਕਾਲ ਆਈ ਆ, ਜੋ ਮੈਨੂੰ ਪਤਾ ਲੱਗਿਆ 8 ਕੁ ਵਜੇ ਇੱਕ ਆਸ਼ਾ ਭੈਣ ਨੇ ਸਾਡੀ ਨੇ ਮੈਨੂੰ ਕਾਲ ਕੀਤੀ ਵੀ ਐਦਾਂ ਐਦਾਂ ਨਜੀਰਾ ਨਾਲ ਹਾਦਸਾ ਹੋ ਗਿਆ। ਕੱਲ੍ਹ ਉਹਨਾਂ ਨੂੰ ਸਿਵਲ ਹਸਪੀਟਲ ਅਹਿਮਦਗੜ੍ਹ ਮੰਡੀ ਦਾਖਲ ਕਰਵਾਇਆ ਗਿਆ ਸੀ। ਉਹਨਾਂ ਨੂੰ ਪੇਨ ਹੋ ਰਹੀ ਸੀਗੀ, ਡਿਲੀਵਰੀ ਦਾ ਟਾਈਮ ਸੀਗਾ ਤੇ ਜਦੋਂ ਉਦੋਂ ਪੇਨ ਹੁੰਦੇ ਨੇ ਤਾਂ ਉਹਨਾਂ ਨੇ ਇੱਕ ਇਹਦੇ ਇੰਜੈਕਸ਼ਨ ਲਗਾਇਆ ਗਿਆ। ਉਹ ਇੰਜੈਕਸ਼ਨ ਲਾਉਣ ਤੋਂ ਬਾਅਦ ਉਹਨੂੰ ਖੂਨ ਦੀ ਉਲਟੀ ਆ ਗਈ।
ਸਿਵਲ ਹਸਪੀਟਲ 'ਚ?
ਹਾਂਜੀ, ਜੋ ਦੱਸਿਆ ਗਿਆ। ਉਹਨੂੰ ਖੂਨ ਦੀ ਉਲਟੀ ਆਈ ਜਦੋਂ, ਮਤਲਬ ਉਹਦੀ ਸਿਹਤ ਜ਼ਿਆਦਾ ਡਾਊਨ ਹੋ ਗਈ, ਉਹ ਅੱਖਾਂ ਮੀਚ ਗਈ, ਏਦਾਂ ਕਰਕੇ ਪੈ ਗਈ, ਉਹ ਹੂੰ ਹੂੰ ਕਰੀ ਗਈ। ਉਸ ਤੋਂ ਬਾਅਦ ਉਹਨੂੰ ਉੱਥੋਂ ਰੈਫਰ ਕੀਤਾ ਗਿਆ ਤੇ ਵੀ ਇਹਨੂੰ ਕਿਤੇ ਪ੍ਰਾਈਵੇਟ ਲੈ ਜਾਓ। ਫਿਰ ਉਸ ਨੂੰ ਉਹ ਰਾਜ ਹਸਪੀਟਲ 'ਚ ਲੈ ਗਏ, ਉੱਥੇ ਸਕੈਨ ਵਗੈਰਾ ਹੋਈ ਉਹਦੀ, ਉਹਨਾਂ ਨੇ ਵੀ ਉਹਨੂੰ ਉੱਥੋਂ ਰੈਫਰ ਕਰਤਾ। ਫਿਰ ਹਿੰਦ ਹਸਪੀਟਲ ਦੇ ਵਿੱਚ ਲੈ ਗਏ। ਹਿੰਦ ਹਸਪੀਟਲ ਵਾਲਿਆਂ ਨੇ ਵੀ ਦੇਖਿਆ ਵੀ ਇਹਦੇ ਵਿੱਚ ਕੁਛ ਲੱਗਦਾ ਨਹੀਂ, ਉਹ ਖਿੱਚਵੇਂ ਸਾਹ ਲੈ ਰਹੀ ਸੀਗੀ। ਉਸ ਤੋਂ ਬਾਅਦ ਉਹਨੂੰ ਉੱਥੋਂ ਵੀ ਰੈਫਰ ਕੀਤਾ ਗਿਆ, ਲੁਧਿਆਣੇ DMC ਵਿੱਚ ਲੈ ਗਏ, ਉੱਥੇ ਜਾ ਕੇ ਉਹਦੀ ਡੈਥ ਹੋ ਗਈ।
ਕੀ ਕਾਰਨ ਦੱਸਿਆ ਉਹਨਾਂ ਨੇ?
ਉਹਨਾਂ ਨੇ ਵੀ ਕਾਰਨ ਤਾਂ ਕੋਈ ਨਹੀਂ ਦੱਸਿਆ ਹੈਗਾ ਜੀ, ਵੀ ਕਹਿੰਦੇ ਨੇ ਕਿ ਅੰਦਰ ਮਤਲਬ ਵਿੱਚ ਜਿਹੜੇ ਨਾਲ ਸੀਗੇ, ਉਹਨਾਂ ਦੀ ਜਠਾਣੀ ਨਾਲ ਸੀਗੀ ਨਜੀਰਾਂ ਦੀ। ਇੱਥੋਂ ਹਿੰਦ ਹਸਪੀਟਲ ਚੋਂ ਦੱਸਿਆ ਗਿਆ ਕਿ ਉਹਦੇ ਅੰਦਰ ਬੱਚੇਦਾਨੀ ਫਟ ਗਈ।
ਠੀਕ ਹੈ ਜੀ।
ਕਿ ਉਹਦੀ ਜਾਨ ਨੂੰ ਵੀ ਖਤਰਾ, ਵੀ ਇਹਨੂੰ ਫਟਾਫਟ ਲੈ ਜਾਓ।
ਠੀਕ ਹੈ ਜੀ।
ਹਾਂਜੀ, ਫਿਰ ਉਹ ਲੁਧਿਆਣੇ ਲੈ ਗਏ, ਪਰ ਸਾਨੂੰ ਇਹ ਬਹੁਤ ਵੱਡਾ ਘਾਟਾ ਪਿਆ। ਸਿਹਤ ਸਹੂਲਤਾਂ ਦਿੰਦੀ ਸੀ ਸਾਡੀ ਭੈਣ, ਉਹਦੇ ਨਾਲ ਹੀ ਦੇਖ ਲਓ ਵੀ ਕਿੱਡਾ ਹਾਦਸਾ ਵਾਪਰ ਗਿਆ। ਹੁਣ ਸਰਕਾਰ ਨੂੰ ਚਾਹੀਦਾ, ਉਹਦੀ ਛੋਟੀ ਬੱਚੀ ਆ 4 ਸਾਲ ਦੀ, ਆਪਦੀ ਉਹ ਬੱਚੀ ਛੱਡ ਗਈ ਪਿੱਛੇ। ਬਾਕੀ ਸਾਰਿਆਂ ਦੇ ਦੇਖੋ ਜੀ, ਸਾਰਾ ਕੁਝ ਹੋ ਸਕਦਾ, ਇਹ ਬੱਚੀ ਨੂੰ ਮਾਂ ਨਹੀਂ ਮਿਲਣੀ, ਮਾਂ ਬਾਪਾਂ ਨੂੰ ਧੀ ਨਹੀਂ ਮਿਲਣੀ ਹੈਗੀ। ਤਾਂ ਸਰਕਾਰ ਕੋਲੋਂ ਸਾਡੀ ਇਹੀ ਮੰਗ ਆ, ਇਹਦਾ ਬੱਚੀ ਦਾ ਸਾਰਾ ਖਰਚਾ ਚੱਕਿਆ ਜਾਵੇ, ਉਹਦੇ ਹਸਬੈਂਡ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ, ਉਹਦੀ ਜਗ੍ਹਾ ਤੇ ਕੋਈ ਵੀ ਉਹਦੇ ਮਤਲਬ ਪਰਿਵਾਰ ਦੇ ਵਿੱਚੋਂ ਆਸ਼ਾ ਵਰਕਰ ਦੀ ਉਹਨੂੰ ਵੀ ਨੌਕਰੀ ਦਿੱਤੀ ਜਾਵੇ।
ਸ਼ੁਕਰੀਆ ਜੀ।